ਤੂੰ ਮਾਈਕ ਤਾਂ ਫੜਾ ਦੋ, ਮਾਈਕ ਫੜਨਾ ਬਹੁਤ ਔਖਾ ਹੈ। ਇਹਦੀ ਆਵਾਜ਼ ਖੋਲ ਥੋੜੀ ਜੀ, ਥੋੜੀ ਆਵਾਜ਼ ਖੋਲ ਦੇ। ਤੇ ਮੇਰੀਆਂ ਭੈਣਾਂ, ਛੋਟੀਆਂ ਭੈਣਾਂ ਮੇਰੀਆਂ, ਜਿੰਨਾ ਟਾਈਮ ਰੱਬ ਸੁੱਖ ਕਰਕੇ ਤੇਰੇ ਵੀਰੇ ਸਾਹ ਚੱਲਣਗੇ ਨਾ, ਤੇ ਮੇਰੀ ਕੋਸ਼ਿਸ਼ ਇਹ ਰਹੂਗੀ ਮੈਂ ਵੱਧ ਤੋਂ ਵੱਧ ਰਿਸ਼ਤਾ ਨਿਭਾਵਾਂ, ਵੀ ਕਿਤੇ ਮੈਂ ਕਿਸੇ ਗੱਲ 'ਚ ਪਿਲਕ ਨਾ ਜਾਵਾਂ, ਤਿਲਕ ਨਾ ਜਾਵਾਂ, ਮੈਂ ਬੋਚ ਬੋਚ ਪੱਬ ਧਰਨਾ, ਵੀ ਮੇਰਾ ਭੈਣਾਂ ਮਾਣ ਕਰਨ ਵੀ Vicky Sai ਸਾਡਾ ਭਰਾ ਹੈ, ਤੇ ਦੁਆ ਕਰਿਓ ਵੀ ਸਾਡਾ ਭੈਣ ਭਰਾਵਾਂ ਦਾ ਰਿਸ਼ਤਾ ਬਣਿਆ ਰਵੇ। जितना दिया सरकार ने मुझको उतनी तो मेरी औकात नहीं, जे तो कर्म है उनका। ਢੋਲ ਵੀ ਮੁੰਡਾ ਬਾ ਕਮਾਲ ਵਜਾ ਰਿਹਾ, ਬਾਕੀ ਘੈਂਟ ਸੁਰੀਲੇ ਭਰਾ ਖੜੇ ਸਾਡੇ, ਤੇ ਇਹਨਾਂ ਲਈ ਤਾੜੀ ਮਾਰੋ। ਕਲਾਕਾਰ ਵੱਡਾ ਨਹੀਂ, ਵਜਾਈਏ ਵੱਡੇ ਆ। ਜੇ ਇਹ ਚਾਹਣ ਤਾਂ ਗਵਾ ਵੀ ਦਿੰਦੇ ਆ ਤੇ ਇਹ ਚਾਹਣ ਤਾਂ ਰੋਲ ਵੀ ਦਿੰਦੇ ਆ। ਇਹਨਾਂ ਦੇ ਤਾਂ ਅੱਖ ਚੱਖ ਪਾ ਕੇ ਰੱਖੇ ਬੰਦੇ ਨੇ ਨਾ, ਵਿਗੜੇ ਜਿਹਨਾਂ ਉਹਦੀ ਸੁਰ ਟੇਢਾ ਕਰ ਦਿੰਦੇ ਨੇ ਵੀ ਠੀਕ ਹੈ ਵੀ ਆ ਜਾਓ। ਰੱਬ ਸਲਾਮਤ ਰੱਖੇ ਤੁਹਾਨੂੰ, ਤੁਹਾਨੂੰ ਭਰਾਵਾਂ ਨੂੰ। ਤੇ ਮੇਰੀ ਭੈਣ ਨੇ ਮੈਨੂੰ ਮਾਈਕ ਫੜਾਇਆ ਤੇ ਮੈਂ ਵਨੀਤ ਦੇ ਗਾਣਾ ਗਾਊਂਗਾ, ਜੇ ਗਾਇਆ ਤਾਂ ਸਤਾਈ ਸੁਣਾਊਂਗਾ। जितना दिया सरकार ने मुझको उतनी तो मेरी औकात नहीं, जे तो कर्म है उनका, वरना मुझ में तो कोई ऐसी बात नहीं। ਨਾ ਮੁੱਲਾ ਮੈਨੂੰ ਮੱਕੀ ਦੇ, ਮੈਨੂੰ ਆਪਣਾ ਆਪ ਸੰਵਾਰਨ ਦੇ। ਇਹ ਫਕੀਰਾਂ ਦੀ ਗੱਲ ਹੈ, ਫਕੀਰ ਪੈਰਾਂ ਵਿੱਚ ਘੁੰਗਰੂ ਪਾ ਤਾਂ ਲੈਂਦੇ ਤੇ ਪਰ ਛਣਕਾਉਂਦਾ ਕੋਈ ਕੋਈ ਹੈ। ਫਕੀਰਾਂ ਲਈ ਤਾੜੀ ਮਾਰੋ। ਜੋ ਅਸਲ ਫਕੀਰ ਹੋਇਆ ਅਲੀ ਅਹਿਮਦ ਸਰਕਾਰ, ਜਿਨ੍ਹਾਂ ਨੇ ਫਕੀਰੀ ਕੀਤੀ ਹੈ, ਲਾਡੀ ਸਾਈਂ ਜੀ ਮਰਾਸ਼ਾ। ਅਸੀਂ ਮਹਿਸੂਸ ਕਰ ਸਕਦੇ ਹਾਂ, ਬਰਾਬਰੀ ਨਹੀਂ ਕਰ ਸਕਦੇ।
ਉਹਨਾਂ ਨੂੰ ਰੂਹ ਨੂੰ ਰੂਹ ਨਾਲ ਰਾਜ਼ੀ ਕਰ ਸਕਦੇ ਆ, ਮਹਿਸੂਸ ਕਰ ਸਕਦੇ ਆ। ਅੱਜ ਕੱਲ੍ਹ ਤਾਂ ਕਹਿਣਗੇ ਲਾਡੀ ਸਾਈਂ ਅਸੀਂ ਐ। ਉਹ ਲਾਡੀ ਉਹਦੀ ਮਾਂ ਨੇ ਇੱਕੋ ਹੀ ਜੰਮਿਆ ਸੀ ਤੇ ਮਰਾਸ਼ਾ ਦਾ ਇੱਕੋ ਹੀ ਜੰਮਿਆ ਸੀ ਤੇ ਦੂਜਾ ਨਹੀਂ ਜੰਮਿਆ ਤੇ ਨਾ ਕੀ ਹੋਣਾ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਵੀ ਲਾਡੀ ਸਾਈਂ ਦੀ ਕਾਪੀ ਨਾ ਕਰਿਆ ਕਰੋ, ਉਹਨਾਂ ਨੂੰ ਮਹਿਸੂਸ ਕਰਿਆ ਕਰੋ ਵੀ ਉਹ ਹੈ ਕਿਤੇ ਨਾ ਕਿਤੇ ਰੂਹ ਉਹਨਾਂ ਦੀ ਹੈਗੀ ਹੈ ਵੀ ਜਿਹੜੀ ਸਾਡੇ ਸਿਰ ਤੇ ਹੱਥ ਰੱਖਦੀ ਆ। ਉਹਨਾਂ ਨੂੰ ਪਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਉਹਨਾਂ ਤੋਂ ਮੰਗਣ ਦੀ ਕੋਸ਼ਿਸ਼ ਕਰਿਆ ਕਰੋ। ਤੇ ਸਾਰੇ ਤਾੜੀ ਮਾਰੋ, ਮੇਰੀ ਭੈਣਾਂ ਲਈ ਤਾੜੀ ਮਾਰੋ। ਭੈਣ ਮੈਂ ਕੀ ਸੁਣਾਵਾਂ ਤੁਹਾਨੂੰ, ਤੁਸੀਂ ਇੰਨਾ ਸੁਰੀਲਾ ਗਾਉਂਦੇ ਹੋ, ਸੱਚੀ ਬਹੁਤ ਸੁਰੀਲਾ ਗਾਉਂਦੇ ਹੋ ਕੁੜੀਆਂ। ਮੈਂ ਪਹਿਲੀ ਵਾਰ ਸੁਣਿਆ ਤੇ ਬੜਾ ਹੀ ਸੁਰੀਲਾ ਗਾਉਂਦੀਆਂ ਕੁੜੀਆਂ। ਤੇ ਮੈਂ ਸੱਚੀ ਦੁਆ ਕਰੂੰਗਾ, ਕਹਿੰਦੇ ਫਕੀਰ ਆਪਦੀ ਹਰ ਇੱਕ ਚੀਜ਼ ਦੇ ਸਕਦਾ ਹੈ, ਬੰਦਗੀ ਨਹੀਂ ਕਿਸੇ ਨੂੰ ਦੇ ਸਕਦਾ। ਤੈਨੂੰ ਦੋ ਕੁ ਮਹੀਨੇ ਦੀ ਬੰਦਗੀ ਦੇ ਜੂੰਗਾ ਉਹਦੀ, ਐਸ਼ ਕਰੇਗੀ ਬਸ, ਇੰਨਾ ਕੀ ਹੈ। ਨਹਿਰ 'ਚ ਪੋਹ ਮਾਘ ਦੇ ਰਾਤਾਂ ਮੈਂ ਨਹਿਰ 'ਚ ਹੁੰਦਾ, ਮੇਰੀ ਵੀਡੀਓ ਦੇਖਿਓ, ਡੇਲੀ ਨਹਿਰ 'ਚ ਹੁੰਦਾ ਮੈਂ। ਰਜਾਈ 'ਚ ਪਿਆਂ ਨੂੰ ਵੀ ਠੰਡ ਲੱਗਦੀ ਤੇ ਪਰ ਅਸੀਂ ਆਪ ਦਾ ਆਪ ਮਾਰ ਕੇ ਨਹਿਰ 'ਚ ਖੜ੍ਹਦੇ ਤੇ ਵੀ ਯਾਰਾ ਸਾਨੂੰ ਮਿਲ। ਉਹ ਲਾਰੇ ਲਾਉਂਦਾ, ਜਿੰਨਾ ਟਾਈਮ ਲਾਰੇ ਲਾਊ ਓਨਾ ਟਾਈਮ ਸਾਡੀ ਗੁੱਡੀ ਸਮਾਨੀ ਚੜ੍ਹੀ ਨੂੰ, ਜਿੱਦੇ ਸਾਨੂੰ ਮਿਲ ਗਿਆ ਸਾਡੀ ਗੁੱਡੀ ਨਹੀਂ ਰਹਿਣੀ ਹੁੰਦੀ। ਕਿਉਂ ਬਾਬਾ ਜੀ? ਅੱਜ ਕੱਲ੍ਹ ਬਾਬਿਆਂ ਕੋਲੇ ਮੰਗਣ ਜਾਂਦੇ ਅਗਲੇ, ਜੇ ਕਿਸੇ ਇੱਕ ਬਾਬੇ ਨੇ ਕੰਮ ਕਰਤਾ ਨਾ, ਮੇਰੇ ਵਰਗਾ ਬਾਬਾ ਸੋਹਣਾ ਦੇਖ ਲੈ, ਕਹਿਣਗੇ ਵਿੱਕੀ ਸਾਈਂ ਤਾਂ ਆਏ ਆ ਜੀ। ਫਿਰ ਉਹ ਤੋਂ ਸੋਹਣਾ ਹੋਰ ਦੇਖ ਲੈਂਦੇ, ਫਿਰ ਉਹ ਕਹਿਣਗੇ ਬਾਬਾ ਉਹ ਆਇਆ। ਮੁਰਸ਼ਿਦ ਇੱਕੋ ਹੀ ਹੋਇਆ ਮਹਾਰਾਜ, ਇੱਕ ਤੇ ਨਿਗਾਹ ਰੱਖਿਆ ਕਰੋ, ਬਾਹਲੇ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਮਰਦਾ। ਮੁਰਸ਼ਿਦ ਇੱਕੋ ਹੀ ਆ, ਬੱਕਰਾ ਵੀ ਇੱਕ ਵਾਰੀ ਹਲਾਲ ਹੋਇਆ, ਉਹਦੇ ਇੱਕ ਵਾਰੀ ਛੁਰੀ ਚੱਲੀ ਹੈ, ਦੂਜੀ ਵਾਰ ਚੱਲੀ ਹੈ। ਤੇ ਮਰੀਜ਼ ਦਾ ਕੰਮ ਵੀ ਹੈ, ਕਿਤੇ ਨਾ ਕਿਤੇ ਮੁਰਸ਼ਿਦ 'ਚ ਕਮੀ ਨਹੀਂ ਹੁੰਦੀ ਤੇ ਮਰੀਜ਼ 'ਚ ਕਮੀ ਹੁੰਦੀ ਹੈ। ਮਰੀਜ਼ ਕਿਤੇ ਨਾ ਕਿਤੇ ਡੋਲ ਜਾਂਦਾ। ਮਰੀਜ਼ ਕਹਿਣਾ ਸੌਖਾ ਹੈ, ਨਿਭਾਉਣੀ ਬਹੁਤ ਔਖੀ ਹੈ।